ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਅੱਜ ਤੋਂ ਲੈ ਕੇ ਦੋ ਫਰਵਰੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਪੰਜਾਬ ਦੇ ਵਿੱਚ ਲਗਾਤਾਰ ਚੰਗੀ ਧੁੱਪ ਲੱਗ ਰਹੀ ਹੈ, ਮੌਸਮ ਕਲੀਅਰ ਹੋ ਚੁੱਕਿਆ ਹੈ, ਬੱਦਲਵਾਈ ਰਹਿਤ ਮੌਸਮ ਹੈ। ਚੰਗੀ ਧੁੱਪ ਲੱਗਣ ਕਾਰਨ ਦਿਨ ਦਾ ਤਾਪਮਾਨ ਵੀਹ ਡਿਗਰੀ ਤੋਂ ਪਾਰ ਹੋ ਚੁੱਕਿਆ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਦੋ ਫਰਵਰੀ ਤੱਕ ਇਸ ਕਰਕੇ ਮੌਸਮ ਦੀ ਜਾਣਕਾਰੀ ਦੇਣ ਜਾ ਰਹੇ ਹਾਂ ਕਿਉਂਕਿ ਜਨਵਰੀ ਦੇ ਆਖਰੀ ਦਿਨ ਅਤੇ ਫਰਵਰੀ ਦੇ ਪਹਿਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ, ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਅੱਜ ਤੋਂ ਗੱਲ ਕੀਤੀ ਜਾਵੇ ਤਾਂ ਲਗਾਤਾਰ ਉਨੱਤੀ ਤਰੀਕ ਤੱਕ ਮੌਸਮ ਠੀਕ ਹੈ, ਪੱਛਮੀ ਹਵਾ ਚੱਲੇਗੀ, ਤਾਪਮਾਨ ਵੀਹ ਡਿਗਰੀ ਤੋਂ ਪਾਰ ਰਹਿਣਗੇ ਦਿਨ ਦੇ ਅਤੇ ਰਾਤ ਦੇ ਤਾਪਮਾਨ ਨੌ ਦਸ ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਹੈ। ਹਵਾ ਚੱਲਣ ਦੇ ਨਾਲ ਬੱਦਲਵਾਈ ਤੋਂ ਕਿਸੇ ਤਰੀਕੇ ਦੀ ਵੀ ਆਵਾਜਾਈ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਨਹੀਂ ਦੇ ਰਹੀ। ਬੱਦਲਵਾਈ ਤੋਂ ਰਹਿਤ ਮੌਸਮ ਬਣਿਆ ਰਹੇਗਾ, ਜੋ ਕਿ ਕਿਸਾਨਾਂ ਦੇ ਲਈ ਚੰਗੀ ਗੱਲ ਹੈ। ਕੋਈ ਸਮੇਂ ਖਾਦਾਂ ਲਗਾਉਣ ਦਾ ਸਮਾਂ ਅਤੇ ਸਪਰੇਹਾਂ ਦਾ ਸਮਾਂ ਚੱਲ ਰਿਹਾ, ਜੋ ਕਿ ਬਹੁਤ ਅਨੁਕੂਲ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ ਕਿਸਾਨਾਂ ਦੇ ਪੱਖ ਤੋਂ। ਪਰ ਤਾਪਮਾਨ ਅਚਾਨਕ ਵਧਣ ਦੇ ਕਾਰਨ ਕਿਸਾਨਾਂ ਦੀ ਚਿੰਤਾ ਵੀ ਵਧੀ ਹੋਈ ਹੈ, ਕਿਉਂਕਿ ਕਿਤੇ ਨਾ ਕਿਤੇ ਕਣਕ ਦੀ ਗਰੋਥ ਰੁਕ ਸਕਦੀ ਹੈ। ਅਚਾਨਕ ਤਾਪਮਾਨ ਵਧਣ ਦੇ ਕਾਰਨ ਕਣਕ ਆਪਣੀ ਗਰੋਥ ਘਟਾ ਦਿੰਦੀ ਹੈ। ਠੰਡ ਦਾ ਮਾਹੌਲ ਘਟਣ ਦੇ ਕਾਰਨ ਜਿਹੜੀ ਕਣਕ ਹੈ ਇੱਕ ਜਗ੍ਹਾ ਪੱਕਣੀ ਸ਼ੁਰੂ ਹੋ ਜਾਂਦੀ ਹੈ ਅਤੇ ਨਾੜ ਅਚਾਨਕ ਪੱਕ ਕੇ ਘੱਟ ਕੱਦ ਕਰਦੇ ਨੇ ਅਤੇ ਕਣਕ ਦੇ ਜਿਹੜੇ ਸਿੱਟੇ ਹੁੰਦੇ ਨੇ ਉਹਨਾਂ ਵਿੱਚ ਵੀ ਦਾਣਿਆਂ ਦੀ ਮਾਤਰਾ ਘੱਟ ਜਾਂਦੀ ਹੈ। ਪਰ ਉਮੀਦ ਹੈ ਕਿ ਜਨਵਰੀ ਦੇ ਆਖਰੀ ਦਿਨਾਂ ਤੋਂ ਲੈ ਕੇ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿਚਕਾਰ ਦੁਬਾਰਾ ਤੋਂ ਠੰਡ ਵਧੇਗੀ, ਜਿਸ ਦੇ ਵਿੱਚ ਤੀਹ ਤੋਂ ਲੈ ਕੇ ਦੋ ਫਰਵਰੀ ਦੇ ਵਿਚਕਾਰ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਤੀਹ ਤਰੀਕ ਸ਼ਾਮ ਤੋਂ ਲੈ ਕੇ ਬੱਦਲਵਾਈ ਮੌਸਮ ਐਂਟਰ ਪੰਜਾਬ ਵਿੱਚ ਕਰਨਗੇ। ਨਾਲ ਦੀ ਨਾਲ ਇਕੱਤੀ ਤਰੀਕ ਤੋਂ ਲੈ ਕੇ ਲਗਭਗ ਇੱਕ ਅਤੇ ਦੋ ਤਰੀਕ ਨੂੰ ਮੀਂਹ ਦੀ ਗਤੀਵਿਧੀਆਂ ਪੰਜਾਬ ਵਿੱਚ ਦੇਖਣ ਨੂੰ ਮਿਲਣਗੀਆਂ। ਜ਼ਿਆਦਾਤਰ ਮੀਂਹ ਜਿਹੜਾ ਹੈ ਪੰਜਾਬ ਦੇ ਪੂਰਬੀ ਹਿੱਸੇ ਵਿੱਚ ਦੇਖਣ ਨੂੰ ਮਿਲੇਗਾ, ਖਾਸ ਤੌਰ 'ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਚੰਡੀਗੜ੍ਹ, ਮੋਹਾਲੀ, ਕੁਰਾਲੀ, ਇਹਨਾਂ ਇਲਾਕਿਆਂ ਦੇ ਵਿਚਕਾਰ ਖਾਸ ਤੌਰ 'ਤੇ ਬੱਦਲਵਾਈ ਦੇ ਨਾਲ ਮੀਂਹ ਦੇਖਣ ਨੂੰ ਮਿਲੇਗਾ। ਖਾਸ ਤੌਰ 'ਤੇ ਇਹ ਇਲਾਕੇ ਜਿਹੜੇ ਨੇ ਇਹ ਜ਼ਿਆਦਾ ਪ੍ਰਭਾਵਿਤ ਹੋਣਗੇ ਬਾਕੀ ਪੰਜਾਬ ਨਾਲੋਂ। ਬਾਕੀ ਪੰਜਾਬ ਦੇ ਵਿੱਚ ਬੱਦਲਵਾਈ ਵੀ ਦੇਖਣ ਨੂੰ ਮਿਲੇਗੀ, ਥੋੜ੍ਹੀ ਬਹੁਤੀ ਕਿਣਮਣ ਕਣੀ ਵੀ ਹੋਣ ਦੀ ਉਮੀਦ ਹੈ, ਪਰ ਬਹੁਤੇ ਕੋਈ ਚਾਂਸ ਨਹੀਂ ਹਨ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਹੋਵੇਗਾ। ਅਜਿਹਾ ਜ਼ਰੂਰ ਹੈ ਕਿ ਹਾਂ, ਕਿਉਂਕਿ ਸਿਸਟਮ ਨੂੰ ਹਜੇ ਦਿਨ ਪਏ ਨੇ ਅਤੇ ਜਿਸ ਦੇ ਕਾਰਨ ਆਉਂਦੇ ਦਿਨਾਂ ਦੇ ਵਿੱਚ ਇਹ ਸਿਸਟਮ ਪੂਰੇ ਪੰਜਾਬ ਨੂੰ ਵੀ ਕਵਰ ਕਰ ਸਕਦਾ ਹੈ। ਇਹ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਜ਼ਿਆਦਾ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਪਰ ਕਿਉਂਕਿ ਹਜੇ ਦਿਨ ਕਾਫੀ ਪਏ ਨੇ, ਇਸ ਕਰਕੇ ਤੁਹਾਨੂੰ ਅਸੀਂ ਦੋ ਫਰਵਰੀ ਤੱਕ ਦੀ ਜਾਣਕਾਰੀ ਦੇਵਾਂਗੇ। ਸੱਤ ਅੱਠ ਫਰਵਰੀ ਤੱਕ ਵੀ ਦੁਬਾਰਾ ਤੋਂ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਉਹਨਾਂ ਬਾਰੇ ਇੱਕ ਅਲੱਗ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਵਾਂਗੇ ਅਤੇ ਉਹ ਵੀਡੀਓ ਤੁਹਾਨੂੰ ਉਦੋਂ ਹੀ ਮਿਲੇਗੀ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਉਹ ਜਾਣਕਾਰੀ ਵੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।